ਜ਼ੀਰੋ ਲਾਈਨ ਤੇ ਖੜੇ ਆ।
ਆਹ ਲਓ ਜੀ, ਜ਼ੀਰੋ ਲਾਈਨ ਤੇ ਸਮਾਨ ਰੱਖਤਾ।
Thank you, thank you, thank you, thank you.
ਧੰਨਵਾਦ, ਸ਼ੁਕਰੀਆ ਜੀ, ਧੰਨਵਾਦ ਰਾਣਾ ਸਾਹਿਬ, ਮਿਹਰਬਾਨੀ, ਮਹਾਰਾਜ।
ਧੰਨਵਾਦ ਜੀ, ਧੰਨਵਾਦ।
Welcome ਜੀ।
Thank you ਭਾਜੀ,
ਤੇ ਤੁਹਾਨੂੰ ਘੁਮਾਉਂਦੇ ਆ ਪਾਕਿਸਤਾਨ।
ਜ਼ਰੂਰ ਭਾਜੀ। ਚਲੋ ਜੀ, ਪਾਕਿਸਤਾਨ ਇਮੀਗ੍ਰੇਸ਼ਨ ਵੀ ਹੋ ਗਈ।
ਪਾਕਿਸਤਾਨ 'ਚ ਤੁਹਾਡਾ welcome ਕਰਦੇ ਆ ਭਾਈ, welcome.
ਧੰਨਵਾਦ, ਧੰਨਵਾਦ ਵੀਰ।
Welcome ਵਾਲੀ ਜੱਫੀ ਪੈ ਗਈ ਆ ਤੇ ਆਂਦਾ ਨਾਲ ਹੀ ਤੁਹਾਨੂੰ ਗੁੜ ਖਵਾਨੇ ਬਦਾਮਾਂ ਵਾਲਾ।
ਉਹ ਅੱਛਾ, ਉਹ ਕੀ ਬਾਤ ਹੈ।
ਇਹ ਮੁਹੱਬਤ ਵਾਲਾ ਗੁੜ ਰਾਣਾ ਸਾਹਿਬ ਬਣਾਇਆ, ਕੱਲ ਦਾ ਹੀ ਬਣਾ ਕੇ ਲਿਆਂਦਾ। ਤੇ
ਨਹੀਂ ਨਹੀਂ, ਬਹੁਤ ਸਵਾਦ ਹੈ। ਸਤਿ ਸ੍ਰੀ ਅਕਾਲ ਜੀ। ਫਾਈਨਲੀ ਅੱਜ ਉਹ ਦਿਨ ਆ ਗਿਆ, ਆਪਾਂ ਚੱਲੇ ਆਂ ਲਹਿੰਦੇ ਪੰਜਾਬ
ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ ਤੇ ਅਰਦਾਸਾਂ ਫਿਰ ਕਬੂਲ ਹੋਈਆਂ ਨੇ ਤੇ ਮੈਨੂੰ ਦੂਜੀ ਵਾਰ ਤੇ ਇੱਧਰ ਤੀਜੀ ਵਾਰ ਅਟਾਰੀ Wagha border ਲੰਘ ਕੇ ਲਹਿੰਦੇ ਪੰਜਾਬ ਜਾਣ ਦਾ ਮੌਕਾ ਮਿਲਿਆ ਆ।
ਜੀ, ਤੀਸਰੀ ਵਾਰ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ ਤੇ ਬੜੀ ਖੁਸ਼ੀ ਆ। ਤੇ ਤੁਸੀਂ ਵੀ ਤਿਆਰ ਹੋ ਜਾਓ, ਉਧਰ ਵਾਲੇ ਸਾਨੂੰ ਮਿਲਣ ਲਈ ਤੇ ਇੱਧਰ ਵਾਲੇ ਤੇ ਉਧਰ ਵਾਲੇ ਇਹ ਸਾਰੀਆਂ ਵੀਡੀਓ ਵੇਖਣ ਦੇ ਲਈ, ਕਿਉਂਕਿ ਇੱਕ ਮਹੀਨਾ ਆਪਾਂ ਪੂਰਾ ਰਹਿਣਾ ਤੇ <clears throat> ਬਹੁਤ ਸਾਰੇ ਅਸਥਾਨ ਵੇਖਾਂਗੇ ਤੇ ਧਾਰਮਿਕ ਸਥਾਨਾਂ ਦੇ ਨਾਲ ਨਾਲ ਬਹੁਤ ਸਾਰੇ ਸੱਜਣਾਂ ਨੂੰ ਮਿਲਣਾ ਤੇ ਲਹਿੰਦੇ ਪੰਜਾਬ ਦੀ ਹੋਰ ਕਲਾ ਜਾਂ ਕਲਚਰ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਐਤਕੀ ਆਪਾਂ ਹਾਂ ਉਹ ਵੇਖਣੀਆਂ।
ਹਾਂਜੀ, ਜੋ ਪਿਛਲੀ ਵਾਰ ਨਹੀਂ ਦੇਖ ਸਕੇ ਸੀ, ਇਸ ਵਾਰ ਆਪਾਂ ਉਹ ਸਾਰਾ ਕੁਝ ਵੇਖਣ ਦੀ ਕੋਸ਼ਿਸ਼ ਕਰਾਂਗੇ।
ਤੇ ਆਜੋ ਚੱਲਦੇ ਹਾਂ। ਜੇ ਜਾਂਦੇ ਜਾਂਦੇ ਆਪਾਂ ਸੁਲਤਾਨਪੁਰ ਲੋਧੀ ਤੋਂ ਹੋ ਕੇ ਜਾਣਾ, ਮੱਥਾ ਟੇਕ ਕੇ ਜਾਣਾ ਤੇ 2 ਘੰਟਿਆਂ 'ਚ ਆਪਾਂ ਬਾਰਡਰ ਤੇ ਪਹੁੰਚਣਾ।
ਹਾਂਜੀ,
ਉਧਰੋਂ ਨਾਸਰ ਬਾਈ ਹੁਣੀ ਵੀ ਤਿਆਰ ਆ ਆਪਾਂ ਨੂੰ ਰਿਸੀਵ ਕਰਨ ਲਈ। ਆਜੋ ਫਿਰ ਚੱਲੀਏ।
ਚਲੋ ਜੀ।
ਪਹੁੰਚ ਗਏ ਆਪਾਂ ਸੁਲਤਾਨਪੁਰ ਲੋਧੀ ਤੇ ਹੁਣ ਗੁਰਦੁਆਰਾ ਬੇਰ ਸਾਹਿਬ ਵਿਖੇ ਮੱਥਾ ਟੇਕਦੇ ਹਾਂ। ਸੁਲਤਾਨਪੁਰ ਲੋਧੀ ਸ਼ਹਿਰ ਤੋਂ ਆਪਾਂ ਬਾਹਰ ਆ ਗਏ ਤੇ ਹੁਣ ਤਾਂ ਤਲਵੰਡੀ ਚੌਧਰੀਆਂ ਵੀ ਪਹੁੰਚ ਚੱਲੇ ਆ। ਤਲਵੰਡੀ ਚੌਧਰੀਆਂ ਸ਼ੁਰੂ ਹੋ ਗਿਆ ਤੇ ਇੱਥੋਂ ਵਾਇਆ ਮੁੰਡੀ ਮੋੜ, ਗੋਇੰਦਵਾਲ ਸਾਹਿਬ, ਤਰਨਤਾਰਨ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਤੇ ਫਿਰ Wagha border ਪਹੁੰਚਾਂਗੇ। ਤੇ ਇਸ ਵਾਰ ਆਪਾਂ ਨੂੰ ਡ੍ਰੌਪ ਕਰਨ ਜਾ ਰਹੇ ਆ ਬਾਈ ਰਣਵੀਰ ਸਿੰਘ ਹੋਣੀ। ਤੇ ਬਾਈ ਰਣਬੀਰ ਆਪਣੇ ਪਿਛਲੀ ਵਾਰ ਜਦੋਂ ਪਾਕਿਸਤਾਨ ਗਏ ਸੀ 2023 'ਚ ਤਾਂ ਆਪਾਂ ਇਕੱਠੇ ਹੀ ਸੀਗੇ ਤੇ ਉਦੋਂ ਰਣਬੀਰ ਬਾਈ ਦਾ ਕਰਕੇ ਸਬੱਬ ਬਣਿਆ ਸੀ, ਕਿਉਂਕਿ ਇਹਨਾਂ ਨੇ ਦੱਸਿਆ ਸੀ ਖਾਲੜਾ ਮਿਸ਼ਨ ਵਾਲਿਆਂ ਦਾ, ਤੇ ਉਹ ਫਿਰ ਨੰਬਰ ਆਪਾਂ ਹਮੇਸ਼ਾ ਹੁਣ ਵੀ ਦਿੰਦੇ ਆ ਜਿਹੜੇ ਸੱਜਣ ਪੁੱਛਦੇ ਆ ਵੀ ਕਿਵੇਂ ਜਾ ਹੋਣਾ।
ਸਤਿ ਸ਼੍ਰੀ ਅਕਾਲ ਜੀ।
ਤੇ ਉਦੋਂ ਬਾਅਦ 'ਚ ਬਹੁਤ ਸਾਰੇ ਸੱਜਣ ਉਹ ਸਲਾਹ ਤੇ ਜਾ ਕੇ ਵੀ ਆਏ ਆ। ਤੇ ਰਣਵੀਰ ਬਾਈ, ਐਤਕੀ ਤੁਸੀਂ ਜਾ ਨਹੀਂ ਰਹੇ, ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ?
ਬਾਈ ਜੀ, ਪਿਛਲੀ ਵਾਰੀ ਮੈਂ ਤੁਹਾਨੂੰ ਲੈ ਲੂ ਗਿਆ ਸੀ ਨਾਲ, ਐਤਕੀ ਤੁਸੀਂ ਇਕੱਲੇ ਚੱਲੇ ਆ।
ਚਲੋ।
ਇਹ ਲਾਂਭਾ ਦੇ ਰਹੇ ਆ ਦਰਅਸਲ। ਕੋਈ ਨਾ, ਇਹ ਨਾ ਆਪਾਂ ਰਾਹ ਖੋਲ ਰਹੇ ਆ, ਅਗਲੀ ਵਾਰ ਫੇਰ ਆਪਾਂ ਇਕੱਠੇ ਚੱਲਾਂਗੇ।
ਤੇ ਮੇਰੇ ਨਾਲ ਬੰਦ ਹੋ ਚੱਲਿਆ ਸੀ।
ਨਹੀਂ, ਬੰਦ ਨਹੀਂ ਸੀ ਹੋ ਰਿਹਾ, ਮੈਨੂੰ ਵੀ ਪਤਾ ਹੀ ਤੁਹਾਡਾ ਕਣਕਾਂ ਵਾਲਾ ਸੀਜ਼ਨ ਆ ਤੇ
ਹਾਂ
ਨਾਲੇ ਕੁਝ ਮਜਬੂਰੀਆਂ ਵੀ ਹੁੰਦੀਆਂ।
ਹਾਂ, ਇਸ ਵਾਰ ਕੁਝ ਮਜਬੂਰੀਆਂ ਸੀ ਅਸਲ 'ਚ ਜਿਹੜੀ ਗੱਲ ਆ, ਹਨਾ।
ਹਾਂ, ਚਲੋ 100 ਮਜਬੂਰੀਆਂ ਹੁੰਦੀਆਂ। ਕੋਈ ਗੱਲ ਨਹੀਂ ਭਾਜੀ, ਤੁਹਾਨੂੰ ਯਾਤਰਾ ਦੀਆਂ ਸ਼ੁਭ ਇੱਛਾਵਾਂ। ਪਹੁੰਚੋ ਤੁਸੀਂ, ਘੁੰਮੋ ਫਿਰੋ, ਖੁੱਲ੍ਹਾ ਵੀਜ਼ਾ ਐਤਕੀ ਤੁਹਾਡੇ ਕੋਲੇ ਮੇਰੇ ਖਿਆਲ ਮਹੀਨੇ ਦਾ।
ਜੀ ਹਾਂ ਜੀ
ਘੁੰਮ ਫਿਰ ਕੇ ਆਓ ਤੇ ਉੱਥੇ ਸਾਨੂੰ ਵੀ, ਚਲੋ ਮੈਂ ਤਾਂ ਥੋੜ੍ਹਾ ਬਹੁਤਾ ਦੇਖ ਆਇਆ, ਜਿਹੜੀ ਸੰਗਤ ਉੱਥੇ ਨਹੀਂ ਗਈ ਉਹਨੂੰ ਉੱਥੋਂ ਦੇ ਗੁਰਦੁਆਰਾ ਸਾਹਿਬਾਨ ਤੇ ਜਿਹੜੇ ਪਿੰਡ ਆ ਪੁਰਾਣੇ ਸਿੱਖਾਂ ਦੇ, ਉਹਨਾਂ ਦੇ ਦਰਸ਼ਨ ਮੇਲੇ ਕਰਵਾਓ ਜੀ।
ਜੀ, ਬਿਲਕੁਲ ਜੀ, ਜ਼ਰੂਰ ਕਰਾਵਾਂਗੇ।
ਜੀਂਦੇ ਵਸਦੇ ਰਹੋ।
ਹਾਂ, ਕਿਉਂਕਿ ਇਹ ਜਿਹੜਾ ਵੀਜ਼ੇ ਵਾਲਾ ਚੱਕਰ ਹੁੰਦਾ ਨਾ, ਇਹ ਆਪਾਂ ਕਹਿ ਤਾਂ ਦਿੰਦੇ ਵੀ ਕੋਈ ਵੱਡੀ ਗੱਲ ਨਹੀਂ ਆ, ਪਰ ਕਈ ਵਾਰ ਪਾਕਿਸਤਾਨ ਦਾ ਵੀਜ਼ਾ ਲੈਣਾ ਵੀ ਕੈਨੇਡਾ ਅਮਰੀਕਾ ਤੋਂ ਵੀ ਵੱਡਾ ਚੈਲੰਜ ਹੋ ਜਾਂਦਾ ਉਹਨਾਂ ਵੀਜ਼ਿਆਂ ਤੋਂ ਵੀ, ਹਨਾ। ਕਿਉਂਕਿ ਸਾਨੂੰ ਪਤਾ ਵੀ ਜਿਹੜੇ ਬੰਦੇ ਲੇਲੜੀਆਂ ਕੱਢ ਰਹੇ ਆ ਇੱਧਰੋਂ ਉੱਧਰ ਜਾਣ ਦੀਆਂ ਜਾਂ ਉੱਧਰੋਂ ਇੱਧਰ ਆਉਣ ਦੀਆਂ, ਉਹ ਮਤਲਬ ਆਪਾਂ ਨੂੰ ਪਤਾ ਹੀ ਆ, ਹਨਾ।
ਅਸਲ 'ਚ ਟੁਰਨਾ ਸਾਹਿਬ, ਮੈਂ ਇੱਕ ਗੱਲ ਵੇਖੀ ਆ ਕਿ ਚਲੋ ਬਾਹਲਾ ਤਾਂ ਨਹੀਂ ਮੈਂ ਘੁੰਮਿਆ ਫਿਰਿਆ, ਜਿੰਨੇ ਕੁ ਮੁਲਕ ਮੈਂ ਵੇਖੇ ਆ, ਕੈਨੇਡਾ ਅਮਰੀਕਾ ਆਪਣਾ ਕਿਤੇ ਨਾ ਕਿਤੇ ਬਲੱਡ ਰਿਲੇਸ਼ਨ ਵਾਲਾ ਕੋਈ ਨਾ ਕੋਈ ਬੈਠਾ।
ਹੂੰ ਜੀ।
ਪਾਰਟੀਸ਼ਨ ਤੋਂ ਬਾਅਦ ਪਾਕਿਸਤਾਨ ਨਾਲ ਜਿਹੜੇ ਬਲੱਡ ਰਿਲੇਸ਼ਨ ਵਾਲੇ ਉਹ ਰਿਸ਼ਤੇ ਹੁੰਦੇ ਆ ਵੀ ਅੱਧਾ ਪਰਿਵਾਰ ਇੱਧਰ ਅੱਧਾ ਉੱਧਰ, ਉਹ ਬਹੁਤ ਘੱਟ ਆ, ਬਹੁਤ ਬਹੁਤ ਹੀ ਜ਼ਿਆਦਾ ਘੱਟ ਆ, ਰੇਅਰ ਆ।
ਹੂੰ ਜੀ ਜੀ,
ਇਸ ਕਰਕੇ ਕੋਈ ਨਾ ਸੋਲਿਡ ਰੀਜ਼ਨ ਨਹੀਂ ਹੁੰਦਾ ਵੀਜ਼ਾ ਆਪਾਂ ਨੂੰ ਵੀ ਆਪਾਂ ਵੀਜ਼ੇ ਦੀ ਮੰਗ ਕਰ ਸਕੀਏ, ਤਾਂ ਕਰਕੇ ਵੀਜ਼ੇ ਘੱਟ ਲੱਗਦੇ ਆ।
ਬਿਲਕੁਲ ਬਿਲਕੁਲ
ਪਰ ਅੱਗੇ ਨਾਲੋਂ ਠੰਡੀਆਂ ਹਵਾਵਾਂ ਆਉਂਦੀਆਂ ਪਈਆਂ ਆ, ਵੀਜ਼ੇ ਲੱਗਦੇ ਪਏ, ਲੋਕ ਜਾਂਦੇ ਪਏ ਆ।
ਬਿਲਕੁਲ ਜੀ ਜੀ ਜੀ
ਆਸ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀਜ਼ੇ ਲੱਗਣਗੇ, ਲੋਕ ਜਾਣਗੇ ਜੀ।
ਬਿਲਕੁਲ। ਆਪਾਂ ਹੁਣ ਦੁਆਬੇ ਦੀ ਹੱਦ ਚੋਂ ਨਿਕਲ ਕੇ ਮਾਝੇ ਐਂਟਰ ਹੋਣ ਵਾਲੇ ਆ, ਕਿਉਂਕਿ ਮੂਹਰੇ ਬਿਆਸ ਦਰਿਆ ਆ ਗਿਆ। ਤੇ ਇਹ ਇੱਥੇ ਚੈੱਕ ਪੋਸਟ ਜਿਹੜੀ ਤਕਰੀਬਨ ਸਾਰੇ ਦਰਿਆਵਾਂ ਤੇ ਹੁੰਦੀ ਉਹ ਹੁੰਦੀ ਆ, ਤੇ ਉਹ ਫਿਰ ਮਾੜੀ ਮੋਟੀ ਚੈਕਿੰਗ ਵੀ ਕਰਦੇ ਆ। ਚਲੋ ਜੀ, ਚਲੋ ਜੀ, ਚਲੋ ਜੀ। ਤੇ ਉਹ ਸਾਹਮਣੇ ਥਰਮਲ ਪਲਾਂਟ ਵੀ ਦਿਖ ਰਿਹਾ ਗੋਇੰਦਵਾਲ ਸਾਹਿਬ ਵਾਲਾ। ਲਓ ਜੀ, ਬਿਆਸ ਦਰਿਆ ਦੇਖ ਲਈਏ ਕਿੰਨਾ ਕੁ ਪਾਣੀ ਹੈ।
ਹੈਗਾ ਕਾਫੀ, ਸਤਲੁਜ ਨਾਲੋਂ ਤਾਂ ਜ਼ਿਆਦਾ ਆ।
ਹਾਂ, ਸਤਲੁਜ ਨਾਲ, ਸਤਲੁਜ ਤਾਂ ਖਤਮ ਜਿਹਾ ਹੀ ਹੈ, ਮਤਲਬ ਉਹ ਤਾਂ ਕਈ ਵਾਰ ਬਿਲਕੁਲ।
ਉਹ ਤਾਂ ਹੜ੍ਹਾਂ ਵੇਲੇ ਹੀ ਭਰਦਾ ਬਸ ਜਦੋਂ।
ਸਤਲੁਜ ਦਾ ਦਰਿਆ ਦਾ ਪਾਣੀ ਤਾਂ ਪੰਜਾਬ ਨੂੰ ਹੜ੍ਹਾਂ ਵੇਲੇ ਹੀ ਮਿਲਦਾ, ਤੇ ਉਹ ਵੀ ਡੋਬਣ ਵਾਸਤੇ। ਤੇ ਆ ਬਿਆਸ 'ਚ ਚਲੋ ਖੈਰ ਹੈ ਆ। ਗੋਇੰਦਵਾਲ ਵਾਲੀ ਸੜਕ ਤੋਂ ਅਸੀਂ ਆ ਗਏ ਤਰਨਤਾਰਨ ਪਹੁੰਚ ਗਏ ਹਾਂ, ਤੇ ਤਰਨਤਾਰਨ ਤੋਂ ਹੁਣ ਇਹ ਅੰਮ੍ਰਿਤਸਰ ਨੂੰ ਸਿੱਧਾ ਬਾਈਪਾਸ ਜਿਹੜਾ ਨਿਕਲਿਆ ਉਹ ਤੋਂ ਜਾ ਰਹੇ ਹਾਂ।
ਅੰਮ੍ਰਿਤਸਰ ਦੀ ਐਂਟਰੀ ਤੇ ਗੋਲਡਨ ਗੇਟ ਤੇ ਪਹੁੰਚ ਗਏ ਆ। ਤੇ ਆ ਜਿਹੜੀ ਭੈਣ ਜੀ ਇੱਕ ਸਾਡੇ ਨਾਲ ਸੀ, ਰਣਬੀਰ ਬਾਈ, ਉਹਨਾਂ ਨੂੰ ਉਹ ਉੱਥੇ ਆਟੋ ਤੱਕ ਛੱਡਣ ਗਏ ਆ, ਸਮਾਨ ਆ ਕਿਉਂਕਿ ਉਹਨਾਂ ਤੋਂ, ਤੇ ਉਹਨਾਂ ਨੇ ਜਾਣਾ ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਉੱਥੇ ਪੜ੍ਹਦੇ ਆ। ਫਿਰ ਆਪਾਂ ਇੱਥੋਂ ਹੁਣ ਇੱਧਰ ਦੀ ਨਿਕਲ ਜਾਣਾ ਬਾਰਡਰ ਵਾਲੇ ਪਾਸੇ ਨੂੰ ਬਾਹਰੋਂ ਬਾਹਰ। ਗੋਲਡਨ ਗੇਟ ਤੋਂ ਸੱਜੇ ਹੋ ਕੇ ਜਿਹੜਾ ਬਾਈਪਾਸ ਸਾਰਾ ਜਾ ਹੀ ਰਿਹਾ ਬਾਰਡਰ ਵੱਲ ਨੂੰ, ਇਹ ਤੋਂ ਹੀ ਜਾ ਰਹੇ ਆ, ਪਰ ਇੱਥੇ ਜਾਮ ਬੜਾ ਅੱਜ। ਤੇ ਤਕਰੀਬਨ 15 ਤੋਂ 20 ਮਿੰਟ ਹੋ ਗਏ ਸਾਨੂੰ ਇੱਥੇ ਫਸਿਆਂ ਨੂੰ। ਵੈਸੇ ਹੌਲੀ ਹੌਲੀ ਮੂਵ ਕਰ ਰਿਹਾ ਟ੍ਰੈਫਿਕ ਤੇ ਉਮੀਦ ਆ ਵੀ ਹੁਣ ਇਹ ਖੁੱਲ੍ਹਣ ਵਾਲਾ ਹੀ ਆ, ਮਤਲਬ ਖਤਮ ਹੋਣ ਵਾਲਾ ਹੀ ਆ। ਤੇ ਪਹਿਲੀ ਵਾਰ ਵੈਸੇ ਇਸ ਰੋਡ ਤੇ ਇੰਨਾ ਜਾਮ ਵੇਖਿਆ, ਕਿਉਂਕਿ ਅਸੀਂ ਇਸੇ ਕਰਕੇ ਸ਼ਹਿਰ ਦੇ ਵਿੱਚੋਂ ਦੀ ਸਿੱਧਾ ਜਾਣਾ ਡਰਦੇ ਸੀ ਵੀ ਉੱਧਰ ਜਾਮ ਜੂਮ ਨਾ ਹੋਵੇ, ਤੇ ਉਹੀ ਜਾਮ ਵਾਲਾ ਇੱਧਰ ਹੋ ਗਿਆ ਕੰਮ। ਆਹ ਚੌਂਕ ਜਿਹਾ, ਇਹਦਾ ਕਰਕੇ ਟ੍ਰੈਫਿਕ ਸੀਗਾ ਤੇ ਫਾਈਨਲੀ ਅਸੀਂ ਉਸ ਪੜਾਅ 'ਤੇ ਪਹੁੰਚ ਗਏ ਜਿੱਥੋਂ ਟ੍ਰੈਫਿਕ ਹੋ ਗਿਆ ਖਤਮ। ਇੱਧਰ ਪਰਲੇ ਪਾਸੇ ਵੀ ਚੰਗਾ ਹੀ ਲੱਗਾ, ਵਾਹਵਾ ਲਾਈਨ ਆ। ਬਸ ਛੇਤੀ ਛੇਤੀ ਪਹੁੰਚੀਏ ਬਾਰਡਰ 'ਤੇ, ਕਿਉਂਕਿ ਫਿਰ ਬੰਦ ਹੋਣ ਦਾ ਵੀ ਟਾਈਮ ਹੋ ਜਾਣਾ। ਪਹੁੰਚ ਗਏ ਤੇ ਕਰਾਈਏ ਇਮੀਗ੍ਰੇਸ਼ਨ ਛੇਤੀ ਤੇ ਚੱਲੀਏ ਪਰਲੇ ਪਾਸੇ। ਆਹ ਜਿਹੜਾ ਮਾਹੌਲ ਜਿਹਾ ਨਾ, ਇਹ ਸੇਮ ਜਦੋਂ ਆਪਾਂ ਬਾਰਡਰ ਕ੍ਰਾਸ ਕਰ ਲਿਆ, ਉਧਰ ਵੀ ਇਦਾਂ ਦਾ ਹੀ ਹੋਣਾ, ਇਦਾਂ ਦੀ ਪੇਂਡੂ ਆਬੋ ਹਵਾ ਜੀ ਦਿਖਦੀ ਹੈ। ਤੇ ਤਕਰੀਬਨ ਆਪਾਂ 15 ਕੁ ਕਿਲੋਮੀਟਰ ਦੂਰ ਆ ਹੁਣ, 10 ਤੋਂ 15 ਕਿਲੋਮੀਟਰ ਬਾਰਡਰ ਤੋਂ। ਇਸਲਾਮਾਬਾਦ 322 ਤੇ Lahore ਸਿਰਫ 24 ਕਿਲੋਮੀਟਰ, ਤੇ ਉਹ ਸਾਹਮਣੇ ਸਰਹੱਦ ਤੇ ਲੱਗਾ ਭਾਰਤੀ ਝੰਡਾ ਦਿਖ ਰਿਹਾ। ਤੇ ਪਹੁੰਚ ਗਏ ਆਪਾਂ Attari border, 2 ਕਿਲੋਮੀਟਰ ਦੇ ਮੀਲ ਪੱਥਰ ਆ ਗਿਆ। ਤੇ ਰਣਵੀਰ ਬਾਈ ਵੀ ਇਧਰੋਂ ਸ਼ਾਟ ਬਣਾਉਣ ਡਿਆ, ਸਟੋਰੀ ਬਣਾ ਰਹੇ ਹੋ?
ਨਹੀਂ, ਮੈਂ ਤਾਂ ਉਦਾਂ ਚੱਲ ਬੱਚਿਆਂ ਨੂੰ ਦਿਖਾ ਦੂੰਗਾ ਘਰ ਜਾ ਕੇ ਫੋਟੋਆਂ।
ਆਹੋ, ਵੀ ਬਾਰਡਰ ਤੋਂ ਇਦਾਂ ਦਾ ਹੁੰਦਾ ਬਾਰਡਰ ਹੈ।
ਹਾਂ, ਵੀ ਐਵੇਂ ਦਾ ਬਾਰਡਰ ਹੁੰਦਾ, ਹੋਰ ਤਾਂ ਕੋਈ ਮਸਲਾ ਨਹੀਂ ਹੈਗਾ।
ਸਹੀ ਹੈ, ਠੀਕ ਹੈ ਜੀ। ਹਾਂਜੀ, ਕਿੱਦਾਂ ਜੋਸ਼? ਸਹੀ ਹੈ, ਤਿਆਰੀ ਪੂਰੀ?
ਪੂਰਾ ਆ। ਹਾਂਜੀ ਹਾਂਜੀ।
ਕਰੋ ਫੇਰ ਸਮਾਨ ਇਕੱਠਾ, ਉਤਰੀਏ। ਵਾਹ ਜੀ ਵਾਹ। ਜਿਹੜੇ ਬਾਰਡਰ ਤੇ ਪਰੇਡ ਵੇਖਣ ਆਉਂਦੇ ਆ ਵੀ, ਉਹ ਵੀ ਕਾਫੀ ਗਾਹ ਪੈਣਾ ਸ਼ੁਰੂ ਹੋ ਗਿਆ। ਤੇ ਆਪਾਂ ਇੱਥੋਂ ਐਂਟਰ ਹੋਵਾਂਗੇ, ਆਹੀ ਗੇਟ ਆ, ਵੇ ਟੂ ਪੈਸੇਂਜਰ ਟਰਮੀਨਲ। ਮੋੜ ਲਓ ਭਾਜੀ, ਐਂਟਰੀ ਹੋ ਜਾਣੀ ਇੱਧਰ।
ਮੇਨ ਗੇਟ ਤੇ ਅਸੀਂ ਐਂਟਰੀ ਕਰਾਤੀ ਆ। ਪਾਸਪੋਰਟ ਇੱਥੇ ਨੰਬਰ ਲਿਖੇ ਤੇ ਇਧਰੋਂ ਭਾਜੀ ਜਿਹੜੇ ਛੱਡਣ ਆਏ ਆ, ਇਹਨਾਂ ਦਾ ਵੀ ਡਾਟਾ ਡੂਟਾ ਲਿਖਿਆ ਥੋੜਾ ਜਿਹਾ। ਬੜਾ ਮੋਟਰਸਾਈਕਲ ਖੜਾ ਇੱਧਰ ਵੀ, ਤੇ ਇਹ ਇੱਧਰ ਗੱਡੀਆਂ ਦੀ ਪਾਰਕਿੰਗ ਆ ਅੰਦਰ। ਚੱਲ ਇਹ ਵਧੀਆ ਵੀ ਅੰਦਰ ਤੱਕ ਛੱਡਣ ਆਉਣ ਦੇ ਦਿੰਦੇ ਆ।
ਪਿਛਲੀ ਵਾਰ ਆਪਾਂ ਉੱਥੋਂ ਹੀ ਆ ਨਾ, ਉੱਥੇ ਰੁਕ ਗਏ ਸੀ। ਆਪਣਾ ਤੁਸੀਂ।
ਇੱਧਰ ਅੰਕਲ ਹੁਣਾਂ ਨੂੰ ਸਮਾਨ ਚੁਕਾਤਾ ਜੀ। ਹਾਂਜੀ, ਤਸੱਲੀ ਹੋ ਗਈ ਸਾਰਾ ਕੁਝ?
ਹਾਂਜੀ ਹਾਂਜੀ।
ਠੀਕ ਆ ਰਣਵੀਰ ਭਾਜੀ, ਮਾਫੀ ਚਾਹੁੰਦੇ ਆ ਐਤਕੀ ਤੁਹਾਨੂੰ ਅਸੀਂ ਉੱਧਰ ਨਹੀਂ ਲਿਜਾ ਸਕਦੇ, ਅਗਲੀ ਵਾਰ ਫੇਰ ਇਕੱਠੇ ਚੱਲਾਂਗੇ।
ਤਸੱਲੀ ਨਹੀਂ ਹੋਈ ਤੇ ਕਰਾ ਦੇਣਗੇ ਵੈਸੇ। ਚੰਗਾ ਭੈਣ, ਚਲੋ
ਠੀਕ ਹੈ, ਠੀਕ ਹੈ ਭਾਈ, ਚੰਗਾ।
ਠੀਕ ਆ, ਮਿਲਦੇ ਆ ਫਿਰ।
ਹੈਂ, ਮੈਂ ਇੱਥੇ ਹੀ ਆ, ਫੋਨ ਕਰ ਦਿਓ ਜੇ ਕੋਈ ਦਿੱਕਤ।
ਹਾਂ ਹਾਂਜੀ, ਹਾਂ ਫੋਨ ਕਰਦਾ ਤੁਹਾਨੂੰ। ਹਾਂ, ਇਮੀਗ੍ਰੇਸ਼ਨ ਕਰਾ ਕੇ ਮੈਂ ਦੱਸਦਾ। ਠੀਕ ਆ ਭਾਜੀ, ਆ ਜਾਓ ਜੀ। ਵਧੀਆ ਯਾਤਰੀ ਟਰਮੀਨਲ ਵਾਲੇ ਪਾਸੇ ਨੂੰ ਵੇਖਣ ਵਾਲਿਆਂ ਨੇ ਕਹਿਣਾ ਵੀ ਐਤਕੀ ਇਹਨਾਂ ਨੇ ਵਿਆਹ ਵਾਂਗੂ ਟੌਰ ਕੱਢਿਆ,
ਚਾਅ ਹੀ ਇੰਨਾ ਉੱਧਰ ਜਾਣ ਦਾ, ਉੱਧਰ ਜਾਣ ਦਾ ਕਿਹਨੂੰ ਚਾਅ ਨਹੀਂ ਆ।
ਚਾਅ ਹੀ ਇੰਨਾ ਸਾਨੂੰ। ਸਹੀ ਗੱਲ ਆ ਜੀ, ਬਿਲਕੁਲ।
ਪਹਿਲਾਂ ਵੀ ਮੈਂ ਕਿਹਾ ਸੀ ਤੇ ਹੁਣ ਵੀ ਇਹ ਕਹਿੰਦੀ ਆ।
ਸਾਡੇ ਬਾਬੇ ਦਾ ਘਰ ਆ, ਸਾਡਾ ਆਪਣਾ ਘਰ ਆ, ਸਾਡਾ ਆਪਣਾ ਪੰਜਾਬ ਆ, ਸਾਡਾ ਰਾਜ ਚੱਲਦਾ ਰਿਹਾ ਉੱਥੋਂ, ਤੇ ਕਿਉਂ ਨਾ ਵੇਖਣ ਜਾਈਏ।
ਚੜ੍ਹਦੇ, ਹਾਂਜੀ
ਬਾਕੀ ਬਹੁਤ ਸੋਹਣੀਆਂ ਸੋਹਣੀਆਂ ਵੀਡੀਓਜ਼ ਆਉਣੀਆਂ, ਤੇ ਤੁਸੀਂ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ।
ਹਾਂਜੀ। ਅੱਜ ਡੁੱਬਦਾ ਸੂਰਜ ਲਹਿੰਦੇ ਜਾ ਕੇ ਦੇਖਣਾ, ਚੜ੍ਹਦੇ ਵਾਲਾ ਚੜ੍ਹਦਾ ਇੱਧਰ ਵੇਖਿਆ ਤੇ ਲਹਿੰਦੇ ਜਾ ਕੇ ਡੁੱਬਦਾ ਵੇਖਾਂਗੇ।
ਆਹੋ ਬਿਲਕੁਲ। ਆਹ ਟਰਮੀਨਲ ਦੇ ਅੰਦਰ ਜਾ ਕੇ ਆਪਾਂ ਇਮੀਗ੍ਰੇਸ਼ਨ ਕਰਾਈਏ। ਇਮੀਗ੍ਰੇਸ਼ਨ ਹੋ ਗਈ ਤੇ ਅਸੀਂ ਆਹ ਬੱਸ ਦੇ ਪਿੱਛੇ ਟਰਾਲੀ 'ਚ ਸਮਾਨ ਅੰਕਲ ਰੱਖ ਗਏ ਆ, ਤੇ ਹੁਣ ਬੱਸ 'ਚ ਬਹਿ ਕੇ ਚੱਲੇ ਆ। ਸਿਰਫ ਅਸੀਂ ਦੋ ਜਾਣੇ ਹੀ ਆ।
ਅੰਕਲ ਪੈਸੇ ਦੇ ਤੇ ਨਾ,
ਹਾਂਜੀ ਹਾਂਜੀ, ਦੇ ਤੇ। ਇੱਧਰ ਪਰੇਡ ਵੇਖਣ ਵਾਲੇ ਆ ਰਹੇ ਨੇ।
ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ ਨਾ, ਪਰੇਡ ਦਾ ਵੀ ਟਾਈਮ ਹੈ, ਇਸ ਕਰਕੇ ਆ ਰਹੇ ਸਾਰੇ ਜਣੇ।
ਹਾਂਜੀ ਹਾਂਜੀ, ਉਹ ਦੇਖੋ ਮੂਹਰੇ ਕਿੰਨਾ ਰਸ਼ ਆ ਉੱਧਰ।
ਇਹ ਕਈ ਜਣੇ ਤਾਂਗ ਲੈ ਕੇ ਆਏ ਵੇ ਸੀ ਉਧਰ ਜਾਈਏ ਕ੍ਰਾਸ ਕਰਕੇ ਨਾ।
ਸਹੀ ਗੱਲ ਆ। ਤੇ ਜਦੋਂ ਆਪਾਂ ਕ੍ਰਾਸ ਕਰਾਂਗੇ ਬਥੇਰਿਆਂ ਦੀ ਆ ਜਿਹੜੇ ਆਪਾਂ ਨੂੰ ਵੇਖਣਗੇ ਇੱਥੋਂ ਜਾਂ ਵੀਡੀਓ 'ਚ, ਉਹਨਾਂ ਦੀ ਵੀ ਤਾਂਘ ਹੋਣੀ ਆ ਕਿ ਸਾਨੂੰ ਵੀ ਵਾਹਿਗੁਰੂ ਦਰਸ਼ਨ ਦਿਦਾਰੇ ਬਖਸ਼ੇ।
ਹਾਂ, ਵੀ ਅਸੀਂ ਵੀ ਜਾਈਏ। ਸਹੀ ਗੱਲ ਹੈ, ਤੇ ਅਸੀਂ ਬਹੁਤ ਖੁਸ਼ ਨਸੀਬ ਹਾਂ।
ਹਾਂ, ਤੇ ਤੁਹਾਡੇ ਲਈ ਵੀ ਸਾਰਿਆਂ ਲਈ ਅਰਦਾਸ ਕਰਦੇ ਆ ਵੀ ਜਿਨ੍ਹਾਂ ਜਿਨ੍ਹਾਂ ਦੀ ਚਾਹ ਹੈ ਵੀ ਗੁਰੂ ਸਾਹਿਬਾਨ ਦੇ ਜਿਹੜੇ ਦਰ ਨੇ ਉੱਥੇ ਜਾ ਕੇ ਨਤਮਸਤਕ ਹੋਈਏ, ਪੂਰੀ ਹੋਵੇ।
ਹਾਂ, ਜਿਹੜੇ ਜਿਹੜੇ ਚਾਹੁੰਦੇ ਨੇ ਜਾਣਾ, ਉਹਨਾਂ ਦੀ ਇੱਛਾ ਜ਼ਰੂਰ ਤੇ ਜਲਦੀ ਪੂਰੀ ਹੋਵੇ।
ਉਹ ਟਰਾਲੀ 'ਚੋਂ ਸਮਾਨ ਲਾਹ ਕੇ ਇੱਧਰ ਲੱਦ ਲਿਆ। ਧੰਨਵਾਦ ਭਾਜੀ, ਆਹ ਬੱਸ ਵਾਲੇ ਨੇ ਭਾਈ। ਤੇ ਹੁਣ ਆਪਾਂ ਬਾਰਡਰ ਵਾਲੇ ਪਾਸੇ ਨੂੰ ਵੱਧਦੇ ਹਾਂ। ਉਹ ਮਨਪ੍ਰੀਤ ਉੱਥੇ ਐਂਟਰੀਆਂ ਕਰਵਾ ਰਹੀ ਮੋਰੇ। ਜੀ ਭਾਜੀ, ਲਓ ਬੱਸ ਦੀ ਵੀ ਬਣ ਗਈ।
ਉਹ ਥਾਂ ਤੇ ਆ ਗਏ ਵੀ ਜਿੱਥੇ ਆ ਪਰੇਡ ਹੁੰਦੀ, ਦੇਖੋ ਸਾਰੇ ਬੈਠੇ ਉਹ ਉਧਰ ਤੱਕ ਵੀ, ਤੇ ਇਹਨਾਂ ਦਾ ਖਾਬ ਹੋਣਾ ਵੀ ਅਸੀਂ ਵੀ ਕ੍ਰਾਸ ਕਰੀਏ। ਕ੍ਰਾਸ ਕਰਨ ਲੱਗੇ ਆਪਾਂ।
ਚਲੋ ਆਜੋ ਆਜੋ, ਕਰ ਲਈ। ਆਓ ਜੀ ਆਓ, ਰੱਖੋ ਸਮਾਨ। ਜ਼ੀਰੋ ਲਾਈਨ ਤੇ ਖੜੇ ਆ।
ਆਹ ਲਓ ਜੀ, ਜ਼ੀਰੋ ਲਾਈਨ ਤੇ ਸਮਾਨ ਰੱਖਤਾ।
आप सभी दर्शकों में से किसी भी दर्शक को स्वास्थ्य यानी मेडिकल संबंधित
ਧੰਨਵਾਦ,
Thank you, thank you, thank you, thank you.
ਧੰਨਵਾਦ ਭਾਜੀ,
ਮੈਂ ਕਿਹਾ ਇੱਕ ਪੁਰਾਣੇ ਤੋਰੇ ਆ, ਦੋ ਦੀ ਤੇ ਦੋ ਹੋਰ ਆ ਗਏ ਆ।
ਸ਼ੁਕਰੀਆ,
ਸ਼ੁਕਰੀਆ ਜੀ, ਧੰਨਵਾਦ ਰਾਣਾ ਸਾਹਿਬ, ਮਿਹਰਬਾਨੀ ਮਹਾਰਾਜ।
ਧੰਨਵਾਦ ਜੀ, ਧੰਨਵਾਦ।
Welcome ਜੀ। Thank you ਭਾਜੀ, thank you,
ਪਿਆਰ ਤੁਹਾਡਾ, ਤੁਸੀਂ ਆਏ ਤੇ ਤੁਹਾਨੂੰ ਘੁਮਾਉਂਦੇ ਆ ਪਾਕਿਸਤਾਨ।
ਸ਼ੁਕਰੀਆ ਭਾਜੀ, ਜ਼ਰੂਰ ਭਾਜੀ। ਚਲੋ ਜੀ, ਜਿਹੜਾ ਰਸਮੀ ਇਹ ਸਵਾਗਤ ਕਰਦੇ ਆ ਗੁਲਾਬ ਦੇ ਫੁੱਲਾਂ ਨਾਲ, ਉਹ ਸਾਡਾ ਹੋ ਗਿਆ। ਆਹ ਪਤਾ ਨਹੀਂ ਕਾਹਤੋਂ ਏਦਾਂ, ਮੈਨੂੰ ਲੱਗਦਾ ਇਹਦਾ ਰੰਗ ਲੱਥਦਾ ਹੋਣਾ, ਤਾਂ ਕਰਕੇ ਲਿਫਾਫੇ ਪਾਉਣ ਲੱਗ ਪਏ ਇਹ। ਬਾਕੀ ਪੁੱਛ ਲੈਂਦੇ ਆ।
ਮੈਨੂੰ ਇਹਨਾਂ ਦਾ ਸਵਾਗਤ ਵਾਲਾ ਅੰਦਾਜ਼ ਬੜਾ ਪਸੰਦ ਹੈ।
ਵਧੀਆ। ਮੈਂ ਪੁੱਛ ਰਿਹਾ ਸੀਗਾ ਵੀ ਆਹ ਜਿਹੜਾ ਲਿਫਾਫਾ ਇਹ ਕਿਉਂ ਪਾਉਣ ਲੱਗ ਪਏ ਇਹਦੇ ਤੇ?
ਇਹ ਤੁਹਾਡੇ ਕੱਪੜੇ ਨਾ ਖਰਾਬ ਹੋਣ, ਅਸੀਂ ਸਾਨੂੰ ਤੁਹਾਡਾ ਪੂਰਾ ਖਿਆਲ ਹੈ।
ਹਾਂ, ਇਹੀ ਕਾਰਨ ਆ ਨਾ।
ਹਾਂ, ਹੋਰ ਕੋਈ ਗੱਲ ਨਹੀਂ ਹੈ, ਬਾਕੀ ਹੈ ਓਰੀਜਨਲ ਹੀ ਹੈ।
ਸ਼ੁਕਰੀਆ। ਇਹ ਓਰੀਜਨਲ ਹੀ ਆ।
ਨਹੀਂ ਨਹੀਂ, ਮੈਂ ਆ ਰਹੀ ਹੈ ਫੁੱਲਾਂ ਦੀ,
ਤੇ ਇਹ ਨਾ ਮੰਨਣਾ। ਹਾਂਜੀ,
ਮੈਂ ਕਹਿ ਰਹੀ ਹੈ ਬਿਲਕੁਲ।
ਮੈਂ ਆ ਰਹੀ ਫੁੱਲਾਂ ਦੀ।
ਆ ਸਾਰਾ ਪਾਸਾ ਉਹ ਪਰਿਓਂ ਦੀ ਕ੍ਰਾਸ ਕਰਕੇ ਇੱਥੋਂ ਫਿਰ ਆਉਣਾ ਪੈਂਦਾ ਅੱਗੇ, ਉਧਰੋਂ ਸਾਹਮਣੇ ਉਹ ਸਿੱਧਾ ਹੀ ਆ ਜਾਈਦਾ ਸੀਗਾ ਆਪਾਂ, ਤੇ ਇੱਧਰ ਇਮੀਗ੍ਰੇਸ਼ਨ ਆ ਜਾਈਦਾ ਸੀਗਾ। ਸੋ ਹੁਣ ਮੂਹਰੇ ਜਿਵੇਂ ਦੇਖ ਤੁਹਾਨੂੰ ਪਹਿਲਾਂ ਦਿਖਾਇਆ ਵੀ ਕੰਮ ਚੱਲ ਰਿਹਾ। ਸੋ ਜਿੰਨੀ ਸਿਟਿੰਗ ਪਲੇਸ ਆ ਇੱਧਰ ਪਾਕਿਸਤਾਨ ਵਾਲੇ ਪਾਸੇ, ਇਹ ਨਵੀਂ ਬਣ ਰਹੀ ਆ।
ਪਿਛਲੀ ਵਾਰ ਆਪਾਂ ਇਧਰੋਂ ਸਿੱਧੇ ਆ ਗਏ ਸੀਗੇ।
ਹਾਂ, ਤੇ ਇੱਥੇ ਇੱਕ ਖੜ ਕੇ ਪਿਛਲੀ ਵਾਰ ਆਪਾਂ ਗੱਲਾਂ ਬਾਤਾਂ ਕੀਤੀਆਂ ਸੀਗੀਆਂ।
ਇਹ ਕੀਤਾ ਸੀ ਇਹ ਧਰੇਕ ਥੱਲੇ
ਹਾਂ, ਆਹ ਧਰੇਕ ਥੱਲੇ ਵਿਕਾਸ ਭਾਈ ਨਾਲ, ਗਰਮੀ ਵਾਹਵਾ ਸੀਗੀ ਉਦੋਂ।
ਗਰਮੀ ਬੜੀ ਸੀ। ਹਾਂ, ਉਹ ਕਿਹੜਾ ਮੌਸਮ, ਅਪ੍ਰੈਲ ਸੀ, ਮਈ, ਅਪ੍ਰੈਲ
ਹਾਂ, ਕਿਉਂਕਿ ਅਪ੍ਰੈਲ ਜੀ।
ਅਪ੍ਰੈਲ ਵਿਸਾਖੀ ਤੇ ਆਏ ਸੀ।
ਸੀ। ਹਾਂਜੀ ਹਾਂਜੀ ਹਾਂਜੀ।
ਜੀ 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 ਜੀ। ਤੇ ਐਤਕੀ ਠੰਡ ਆ, ਸਾਨੂੰ ਵੀ ਸੀਗਾ ਵੀ ਚਲੋ ਠੰਡ 'ਚ।
ਹਾਂ,
ਤੁਸੀਂ ਵੈਸੇ ਕਹਿੰਦੇ ਸੀ ਵੀ ਦਸੰਬਰ ਜਨਵਰੀ 'ਚ ਹੀ ਆਇਓ, ਦੇਖ ਲਓ ਉਹੀ ਗੱਲ ਹੋ ਗਈ।
ਬਹੁਤ ਵਧੀਆ ਮੌਸਮ ਹੈ ਐਤਕੀ ਤੇ। ਚਲੋ ਮੌਸਮ ਵੈਸੇ ਦਸੰਬਰ ਚ ਨਾਰਮਲੀ ਪਹਿਲੇ ਤੇ ਬੜੀ,
ਹਾਂਜੀ।
ਜੀ ਹਾਂ,
ਅੱਛਾ, ਤੁਸੀਂ ਉਦੋਂ ਵੀ ਆਏ ਸੀ?
ਹਾਂ, ਠੰਡ ਠੰਡ ਹੋ ਜਾਂਦੀ,
ਅੱਛਾ,
ਜੀ ਜੀ।
ਇਹਨੂੰ ਵੀ ਪਤਾ।
ਠੀਕ ਹੈ, ਠੀਕ ਹੈ,
ਤੇ ਹੁਣ ਉਹ ਚੀਜ਼ ਨਹੀਂ ਰਹੀ,
ਆਹੋ, ਆਹ ਬਾਈ ਵੀ ਨਾਲ ਸੀ ਜੀ।
ਸਹੀ।
ਮਤਲਬ ਹੁਣ ਵੈਦਰ ਨਾ ਚੇਂਜ ਹੋ ਗਿਆ। ਹੁਣ ਵੈਦਰ ਤੁਹਾਨੂੰ ਜਦੋਂ ਤੁਸੀਂ ਜਾਓਗੇ ਉਦੋਂ ਠੰਡ ਦਾ ਪੂਰਾ ਜ਼ੋਰ ਤੇ ਹੋਏ।
ਜੀ ਜੀ, ਹਾਂ ਬਿਲਕੁਲ ਬਿਲਕੁਲ, ਕਿਉਂਕਿ ਠੰਡ ਲੇਟ ਹੋ ਗਈ ਹੈ ਨਾ, ਇਸ ਕਰਕੇ।
ਹੂੰ ਹੂੰ
ਨਹੀਂ ਤੇ ਇਹਨਾਂ ਦਿਨਾਂ 'ਚ ਧੁੰਦਾਂ ਸ਼ੁਰੂ ਹੋ ਜਾਂਦੀਆਂ ਵੈਸੇ।
ਨਹੀਂ
ਹਾਂਜੀ, ਸਾਡੇ ਉਧਰ ਹੋ ਜਾਂਦੀਆਂ ਵੈਸੇ।
ਪਾਕਿਸਤਾਨ ਇਮੀਗ੍ਰੇਸ਼ਨ ਵੀ ਹੋ ਗਈ।
ਪਾਕਿਸਤਾਨ 'ਚ ਤੁਹਾਡਾ welcome ਕਰਦੇ ਆ ਭਾਈ, welcome.
ਧੰਨਵਾਦ, ਧੰਨਵਾਦ ਵੀਰ।
Welcome ਵਾਲੀ ਜੱਫੀ ਪੈ ਗਈ ਆ ਤੇ ਆਂਦਾ ਨਾਲ ਹੀ ਤੁਹਾਨੂੰ ਗੁੜ ਖਵਾਨੇ ਬਦਾਮਾਂ ਵਾਲਾ।
ਉਹ ਅੱਛਾ, ਉਹ ਕੀ ਬਾਤ ਹੈ।
ਇਹ ਆਏ ਹਾਏ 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 ਆਏ ਹਾਏ।
ਇਹ ਆਏ ਹਾਏ ਹਾਏ, ਬਹੁਤ
ਮੁਹੱਬਤ ਵਾਲਾ ਗੁੜ ਰਾਣਾ ਸਾਹਿਬ ਬਣਾਇਆ ਕੱਲ ਦਾ ਹੀ ਬਣਾ ਕੇ ਲਿਆਂਦਾ ਤੇ
ਨਹੀਂ ਨਹੀਂ, ਬਹੁਤ ਸਵਾਦ ਹੈ, ਕਮਾਲ,
ਵਧੀਆ
ਇੱਥੇ ਇਫਤਤਾਹ ਇੱਥੇ ਆਪਾਂ ਕਰ ਲਿਆ।
ਭਾਈ, welcome ਹੈ ਤੁਹਾਡਾ ਬਹੁਤ ਬਹੁਤ ਪਾਕਿਸਤਾਨ ਚ, ਲਹਿੰਦੇ ਪੰਜਾਬ ਚ, ਤੇ ਉਮੀਦ ਆ ਤੁਹਾਨੂੰ ਵਧੀਆ ਲੱਗੂਗਾ ਇਹ ਮੁਹੱਬਤਾਂ ਦਾ ਸਫ਼ਰ।
ਧੰਨਵਾਦ।
ਮੈਂ
ਪਿਛਲੀ ਵਾਰ ਨਾ ਹਸਤਿੰਦਰ ਬਾਈ ਦਾ ਉਹ ਗਾਣਾ ਮੈਂ ਪਹਿਲੀ ਵਾਰ ਸੰਮੀ ਤੋਂ ਸੁਣਿਆ ਸੀਗਾ।
ਅੱਛਾ
ਹਾਂ,
ਹੁਣ ਵੀ ਸੁਣਨੇ ਆ।
ਐ ਕਿ ਤੈਨੂੰ ਹੋਰ ਵੀ ਨਵੇਂ ਨਵੇਂ ਸੁਣਾਵਾਂਗੇ।
ਉਹ ਕਾਫੀ
ਆ ਦੇਖੋ, ਤੁਸੀਂ
ਚਾਹ ਵਾਲਾ ਸੁਣਿਆ
ਉਹ ਨਵਾਂ ਨਵਾਂ ਆਇਆ ਸੀ ਉਦੋਂ ਗਾਣਾ,
ਗੁੜ ਨਾਲ ਸਵਾਗਤ ਕੀਤਾ, ਮੈਂ ਚਾਕਲੇਟ।
ਉਹ ਤੈਨੂੰ ਵਿੱਚ ਸਰੀ ਦੇ ਐਸਪ੍ਰੈਸੋ ਪੀਂਦੀ ਨੂੰ ਨੀ ਹੁਣ ਚਾਹਾਂ ਵਾਲੇ ਕਿੱਥੇ ਚੇਤੇ ਆਉਂਦੇ ਆ।
ਤੈਨੂੰ ਵਿੱਚ ਸਰੀ ਦੇ। ਕੀ ਬਾਤ।
ਚੱਲੀਏ ਜੀ।
ਇਹਨਾਂ ਨੇ ਗੁੜ ਨਾਲ ਕੀਤਾ ਨਾ, ਮੈਂ ਚਾਕਲੇਟ ਖਵਾਤੀ।
ਵਾਹ ਵਾਹ, ਅਸੀਂ ਗੁੜ ਨਾਲ ਸਵਾਗਤ ਕੀਤਾ ਵਾ, ਇਹਨਾਂ ਸਾਨੂੰ ਚਾਕਲੇਟ ਖਵਾਤੀ ਅੱਗੋਂ।
ਆ ਕੀ ਬਾਤ। ਨਹੀਂ ਨਹੀਂ ਨਹੀਂ, ਬਦਲਣੇ ਨਹੀਂ ਹੈਗੇ, ਕਿਉਂਕਿ ਅਸੀਂ ਪਹਿਲਾਂ ਹੀ ਡਾਲਰ ਲੈ ਕੇ ਆਏ ਆ।
ਹਾਂਜੀ, ਡਾਲਰਾਂ ਵਾਲੇ ਨੇ ਐਵੇਂ ਨਾ ਜਾਣਿਆ ਜੀ। ਹਾਂਜੀ,
ਆਹ ਠੀਕ ਹੈ, ਕੈਡਬਰੀ ਡੇਅਰੀ ਮਿਲਕ ਨਾਲ। ਉਹ ਦੇਸੀ ਚਾਕਲੇਟ ਸੀ, ਗੁੜ ਜਿਹੜਾ ਹੁੰਦਾ, ਤੇ ਇਹ ਅਸਲੀ ਚ।
ਇਹ ਗੋਰਿਆਂ ਦੇ,
ਹਾਂ,
ਕਿਆ ਆਪਕੇ ਮਨ ਮੇ ਲੱਡੂ ਫੂਟਾ?
ਇਹ ਉਹਨਾਂ ਦੀ ਸੌਗਾਤ ਜਿੰਨਾ ਸਾਨੂੰ ਵੰਡਿਆ, ਤੇ ਇਹਨੂੰ ਅਸੀਂ ਫੇਰ ਖਾਣੇ ਆ।
ਆਹ ਸਹੀ ਗੱਲ,
ਚਲੋ
ਇਹਦੇ ਵਿੱਚ ਦੁੱਧ
ਖਾਣ ਡਏ ਆ,
ਲਿਆ ਬਾਈ, ਅਸੀਂ ਦੇਸੀ ਵੀ ਖਾਵਾਂਗੇ ਨਾਲ,
ਆਪਣੇ,
ਅਸੀਂ ਖਾ ਲਿਆ।
ਲੜਾਨੇ ਇਹਨਾਂ ਦੋਵਾਂ ਨੂੰ ਆਪਸ ਚ।
ਆਹੋ, ਧੰਨਵਾਦ ਰਾਣਾ ਸਾਹਿਬ।
ਇਹ ਹੈਗਾ ਜੀ ਗੁੜ, ਗੁੜ ਵਿੱਚ ਪੀਨਟਸ,
ਹੂੰ ਮੂੰਗਫਲੀ, ਪੀਨਟ ਕਿਹੜੀ, ਪੀਨਟਸ ਤੇ ਅੜ ਗਿਆ।
ਮੂੰਗਫਲੀ, ਮੂੰਗਫਲੀ ਆ, ਵਿੱਚ ਬਦਾਮ ਆ ਤੇ ਵਿੱਚ ਮੇਰੇ ਵੀਰਿਓ ਹੋਰ ਵੀ ਕੁਛ ਪਾਏ ਆ ਅਸੀਂ,
ਹਾਂ,
ਉਹ ਕਾਜੂ, ਮੂੰਗਫਲੀ, ਘਿਓ ਦੇਸੀ।
ਕਾਜੂ, ਮੂੰਗਫਲੀ, ਦੇਸੀ ਘਿਓ।
ਸਾਰਾ ਕੁਝ ਹੀ ਆ।
ਹਾਂ,
ਠੀਕ ਆ ਜੀ। ਤੁਸੀਂ ਤਾਂ ਆਹ ਵੇਖ ਲਓ, ਪਰਾਤ ਹੀ
ਲੈ ਮੁਹੱਬਤ ਪਾਈ ਉਹ ਤੇ ਭੁੱਲ ਹੀ ਗਏ।
ਕਿਤਨੇ
ਰੱਖੀ ਫਿਰਦੇ ਨਾਲ ਹੀ, ਇੱਥੋਂ ਤੱਕ ਲੈ ਕੇ ਆਏ ਆ। ਵਧੀਆ।
ਹਜ਼ਾਰ
ਹਾਂਜੀ ਹਾਂਜੀ,
2000।
ਚਲੋ ਵੀ ਚੱਲੀਏ Lahore ਵੱਲ ਨੂੰ। ਵਾਹਿਗੁਰੂ। ਲਓ ਜੀ, Lahore railway station 23 kilometre. Welcome to Pakistan. Thank you ਜੀ, thank you. ਆਹ ਵੇਖੋ ਵੀ ਲਹਿੰਦੇ ਪੰਜਾਬ ਦਾ ਪਹਿਲਾ ਬਾਜ਼ਾਰ ਜੱਲੋ ਮੋੜ ਆ, ਤੇ ਇਹਦੇ ਪਿਛਲੇ ਪਾਸੇ ਹੀ ਜੱਲੋ ਪਿੰਡ ਆ ਕਹਿੰਦੇ, ਤੇ ਬਾਜ਼ਾਰ ਲੱਗਾ ਪਿਆ ਇਸ ਵੇਲੇ, ਸ਼ਾਮ ਦਾ ਵੇਲਾ।
ਕਿੰਨਾ ਰਸ਼ ਤੇ ਗੱਡੀ ਦਾ ਵਨ ਵੇ ਆ ਰਿਹਾ ਮਾਸ਼ਾਅੱਲਾ ਵੇ। ਜੁਮਾ ਬਾਜ਼ਾਰ, ਜੁਮਾ ਬਾਜ਼ਾਰ ਹੈ।
ਹਾਂ, ਜੁੰਮਾ ਬਾਜ਼ਾਰ,
ਹਾਂਜੀ, ਹਾਂ,
ਤਾਈਓ ਇੰਨਾ ਟ੍ਰੈਫਿਕ। ਇਸੇ ਵੀਡੀਓ ਦੇ ਵਿੱਚ ਹੀ ਅਸੀਂ ਅੰਮ੍ਰਿਤਸਰ ਦਾ ਵੀ ਇੱਕ ਜਾਮ ਦਿਖਾ ਕੇ ਆਏ ਆ, ਬੜਾ ਜਾਮ ਸੀ ਇਸੇ ਤਰ੍ਹਾਂ ਹੀ।
ਉਹ ਨਾ ਹਰ ਏਰੀਏ 'ਚ ਕੁਛ ਕੁਛ ਦਿਨਾਂ 'ਚ ਇਹਨਾਂ ਨੇ ਰੱਖੇ ਹੁੰਦੇ ਨੇ ਬਾਜ਼ਾਰ, ਇਹ ਚੁੱਕ ਕੇ ਬਾਜ਼ਾਰ ਫਿਰ ਅੱਗੋਂ ਲੈ ਕੇ ਜਾਂਦੇ ਨੇ।
ਅੱਛਾ,
ਮਤਲਬ ਅੱਜ ਜਿਵੇਂ ਇੱਥੇ ਲੱਗਾ ਨਾ, ਕਿਸੇ ਜਗ੍ਹਾ ਤੇ ਹੁਣ ਹਫਤਾ ਬਾਜ਼ਾਰ ਲੱਗੇਗਾ, ਇਹ ਉਸ ਪਿੰਡ 'ਚ ਉਸ ਕਸਬੇ 'ਚ ਲੈ ਜਾਣਗੇ ਸਾਰਾ ਕੁਛ ਉੱਥੇ।
ਹਾਂ ਹਾਂ ਹਾਂ, ਓਕੇ, ਠੀਕ ਹੈ
ਉਧਰ ਵੀ ਲੱਗਦੇ ਨੇ ਏਦਾਂ ਹੀ।
ਹਾਂਜੀ, ਫਿਰ ਕਿਸੇ ਦਿਨ ਕਿਤੇ ਸੰਡੇ ਬਾਜ਼ਾਰ ਲੱਗ ਜਾਏਗਾ।
ਠੀਕ ਹੈ,
ਸੋ ਇਹ ਦੁਕਾਨਾਂ ਮੂਵ ਕਰਦੀਆਂ ਰਹਿੰਦੀਆਂ ਨੇ।
ਓਕੇ, ਠੀਕ ਆ,
ਇਹ ਅੱਠੇ ਦਿਨ ਕਿਤੇ ਨਾ ਕਿਤੇ ਜਾਂਦੇ, ਕਦੀ ਕਿਸੇ ਸਿਟੀ 'ਚ, ਕਿਸੇ ਪਿੰਡ।
ਵਧੀਆ। ਇਹ ਪੋਰਟੇਬਲ ਬਾਜ਼ਾਰ ਆ,
ਪੋਰਟੇਬਲ ਹੈ, ਮੂਵ।
ਸੋਮ ਬਾਜ਼ਾਰ, ਮੰਗਲ ਬਾਜ਼ਾਰ, ਵੀਰ ਬਾਜ਼ਾਰ, ਉਧਰ ਏਦਾਂ ਲੱਗਦੇ ਨਾ ਆਪਣੇ, ਉਵੇਂ ਇੱਥੇ ਆ।
ਸਹੀ ਹੈ।
ਮੋਟਰਸਾਈਕਲ ਜਿਹੜੇ ਤੁਸੀਂ ਕਹਿੰਦੇ ਦਿਖਣ ਲੱਗ ਗਏ।
ਹਾਂ, ਐਤਕੀ ਆਹ ਵਾਲੇ ਮੋਟਰਸਾਈਕਲ ਵੀ ਚਲਾ ਕੇ ਵੇਖਣੇ ਆ ਹੋਂਡਾ ਦੇ।
ਉਹਨੂੰ ਲੈ ਹੀ ਦੇਣਾ ਪੱਕਾ, ਦੋਵਾਂ ਜਣਿਆਂ ਨੂੰ ਲੈ ਦੇਣਾ।
ਲੈ ਦੇਣਾ ਇੱਕ। ਆਹ ਸਹੀ ਆ, ਆਹ ਵਧੀਆ ਪਲਾਨ ਆ ਵੈਸੇ ਵੀ ਮੋਟਰਸਾਈਕਲ ਇੱਕ ਲੈ ਕੇ ਘੁੰਮਦੇ ਫਿਰੀਏ।
ਹਾਂ ਹਾਂ ਹਾਂ, ਭਾਵੇਂ 125 ਸਿੱਧਾ ਕਰਾ ਦਿੰਦੇ ਆ, ਉਹ ਪਿੱਛੇ ਸਮਾਨ ਰੱਖਿਆ ਤੇ ਭੱਜੇ ਫਿਰ।
ਆ ਭੱਜੇ ਵੀਰੇ, ਇਹ ਵਧੀਆ ਤਰਕੀਬ ਆ।
ਓਏ ਮੱਛੀ ਕਿੰਨੀ,
ਮੱਛੀ ਮਾਰਕੀਟ ਹੋਣੀ ਇੱਥੋਂ ਦੀ ਇਹ ਸਾਰੀ।
ਮੈਂ ਇੱਧਰ ਮੂੰਹ ਕੀਤਾ ਇੱਧਰ ਵੀ ਹੁੰਨੀ ਆ।
ਇਹ ਕੰਮ ਸਾਡੇ ਵੀ
ਹਾਂਜੀ,
ਆ ਬਾਹਰ ਜਾਣ ਦਾ ਕਰੇਜ਼ ਤੁਹਾਡੇ ਵੀ ਹੈਗਾ ਇੱਥੇ ਦੇਖੋ।
ਤੁਰ ਪਿਆ, ਤੁਰ ਪਿਆ, ਪਹਿਲੇ ਪਹਿਲੇ ਨਹੀਂ ਸੀ ਪਰ ਤੁਰ ਪਿਆ ਹੁਣ ਵੀ।
ਅੱਛਾ, ਜਾਂਦੇ ਇੱਥੋਂ ਦੇ ਵੀ ਚੁੱਭ ਰਹੇ ਬਾਹਰ।
ਹਾਂ, ਗਰੰਟੀ ਵੇਖੋ ਉਹਨੇ 95% ਰੱਖੀ, 5% ਜਿਹੜੀ ਗਰੰਟੀ ਨਹੀਂ ਨਾ ਦੇਣੀ।
ਅੱਛਾ, ਐਵੇਂ ਲਿਖਿਆ
ਉਹ ਲਿਖਿਆ
ਆਓ ਉੱਤੇ
ਉਹ ਹਾਂ,
ਉੱਪਰ ਉੱਪਰ।
ਲਿਖਿਆ ਉਹ, ਹਾਂ ਉਹਨੇ ਲਿਖਿਆ 95% ਗਰੰਟੀ ਕੇ ਸਾਥ, ਮਤਲਬ ਜਿਹੜੀ 5% ਹੈ ਨਾ ਉਹ ਸਮਝ ਲਓ ਕਿ ਉਹੀ ਹੈ ਜਿਹੜੀ ਉਹਨੇ ਆਪਣੇ ਕੋਲ, ਮਤਲਬ ਜਿਹੜੀ ਉਹਨੇ ਬਚਾ ਕੇ ਰੱਖੀ ਉਹ 95 ਉਹਦੀ ਆਪਣੀ ਹੈ।
95% ਇਕੱਲਾ ਦਿਖਦਾ। ਹਾਂ, ਉਹੀ ਹੈ ਜਾਂ। ਅੱਛਾ, ਮੁਲਕ UK, USA, Canada, Europe, Australia, New Zealand ਤੇ ਤੁਰਕੀ ਹੈ।
ਮਾੜਾ ਮਤਲਬ ਕੋਈ ਵੀ ਨਹੀਂ।
ਸਾਰੇ ਵਧੀਆ। ਲਓ ਵੀ ਕਨਾਲ ਰੋਡ ਦੇ ਨਾਲ ਦੇ ਨਾਲ ਦੀ ਲੰਘਦੇ ਜਾ ਰਹੇ ਆ ਤੇ ਪੂਰੀ ਜਗਮਗ ਜਗਮਗ ਹੋਈ ਪਈ ਹੈ। ਇਹ ਤਕਰੀਬਨ ਹਮੇਸ਼ਾ ਰਹਿੰਦੀ ਹੈ ਭਾਜੀ?
ਇਹ ਹਮੇਸ਼ਾ ਹੀ ਰਹਿੰਦੀ ਹੈ।
ਇਹ ਪੱਕੀਆਂ ਹੀ ਲਾਈਟਾਂ ਲਵਾਤੀਆਂ ਸੀ ਬਾਈ,
ਆਏ ਹੈ,
ਹੁਣ ਵੇਖੋ ਦਿਨ
ਲਾਈ ਦੀਆਂ ਨੀ।
ਕਿਉਂਕਿ ਬੰਦੇ ਤੁਹਾਡੇ ਤੋਂ ਆਉਂਦੇ ਹੀ ਰਹਿੰਦੇ ਆ, ਸਵਾਗਤ ਲਈ ਪੱਕੀਆਂ ਲਵਾਤੀਆਂ।
ਹਾਂ ਦੋਵੇਂ ਲਾਈਟਾਂ ਚਲਾਈਆਂ, ਸੂਰਜ ਦੀ ਲਾਈਟ ਵੀ ਚੱਲਦੀ ਪਈ ਹੈ ਤੇ ਇਹ ਵੀ ਚੱਲਦੀ ਪਈ।
ਸਹੀ ਗੱਲ
ਉਹ
ਕਿਰਾਏ ਵਾਲਾ ਕੰਮ ਹੀ ਮੁਕਾਤਾ ਸੀ।
ਆ। ਠੀਕ ਹੈ।
ਬੁੱਝਣ ਤੋਂ ਪਹਿਲਾਂ ਹੀ ਅਸੀਂ ਬਾਲ ਦਿੱਤੀਆਂ,
ਹਾਂ, ਬਾਕੀ ਵੀਡੀਓ 'ਚ ਤੁਹਾਨੂੰ ਇਹ ਥੋੜ੍ਹੀਆਂ ਜਿਹੀਆਂ ਜਗਦੀਆਂ ਬੁਝਦੀਆਂ ਵੇਖ ਰਹੀਆਂ ਕਿਉਂਕਿ, ਪਰ ਇਹ ਸਿੱਧੀਆਂ ਜਾਗ ਹੀ ਰਹੀਆਂ ਨੇ।
ਪਰ ਇੰਜ ਹੈ ਨਹੀਂ।
ਆਏ ਵੇਖੋ ਬਈ, ਉਹ ਸੂਰਜ ਦੀ ਲਾਈਟ ਪੈਂਦੀ ਪਈ ਹੈ ਨਾ, ਤੇ ਇੱਧਰੋਂ ਦੂਜੀਆਂ ਲਾਈਟਾਂ।
ਆ ਇਧਰੋਂ ਵੇਖ ਲਓ।
ਇਹ ਅਸੀਂ ਪੱਕੀਆਂ ਲਾਈਟਾਂ ਲਵਾਤੀਆਂ Lahore 'ਚ। ਤੇ ਪ੍ਰਾਹੁਣੇ ਬਹੁਤ ਆਉਂਦੇ ਇੰਡੀਆ ਵਾਲੇ, ਇਹ ਨਾ ਆਖਣ ਵੀ ਇਹਨਾਂ ਨੂੰ ਲਾਈਟਾਂ ਹੀ ਲੱਗਦੀਆਂ ਇਹਨਾਂ ਕੋਲ।
ਆ ਸਹੀ ਗੱਲ ਆ
ਇਹ ਆਹ ਵੇਖੋ ਚਮਕਾਰੇ ਮਾਰਦੀਆਂ।
ਉਂਝ ਵੀ ਨਾ ਸਾਡੇ ਮਸ਼ਹੂਰ ਏ, ਮਤਲਬ ਅਸੀਂ ਜਦੋਂ ਆਉਂਦੇ ਸੀ ਨਾ ਕਹਿੰਦੇ ਸੀ ਉਹ ਪਿੰਡੋਂ ਲਾਈਟਾਂ ਵੇਖਣ ਆਏ ਹੋ।
ਜੀ। ਹਾਂ,
ਹਾਂ
ਇਹ ਵੀ ਗੱਲ ਹੈ ਨਾਲ ਕਿ ਬਈ ਪਿੰਡ ਤੋਂ ਜਿਹੜਾ ਬੰਦਾ ਆਉਂਦਾ ਸ਼ਹਿਰ 'ਚ ਉਹ ਲਾਈਟਾਂ ਵੇਖਣ ਆਉਂਦਾ।
ਸਹੀ ਗੱਲ ਹੈ, ਲਾਈਟਾਂ ਵੇਖਣ ਆਉਂਦਾ ਕਿਉਂਕਿ ਸ਼ਹਿਰਾਂ 'ਚ ਲਾਈਟਾਂ ਪਹਿਲਾਂ ਆ ਗਈਆਂ ਸੀ ਨਾ।
ਸੋ ਇਹੀ ਲਾਈਟਾਂ ਪਹਿਲਾਂ ਆ ਗਈਆਂ ਸਨ ਨਾ।
ਹਾਂ, ਪਿੰਡਾਂ 'ਚ ਬਾਅਦ 'ਚ ਆਈਆਂ।
ਪਿੰਡਾਂ 'ਚ ਸਰਫਾ ਵੀ ਤੇ ਬਥੇਰਾ ਕਰਦੇ ਨਾ ਅਸੀਂ ਕਿ ਬਈ ਬੰਦ ਕਰ ਫਟਾਫਟ, ਬਿਜਲੀ ਬਿੱਲ ਪੈਣ ਦੇ, ਫਟਾਫਟ ਬੰਦ ਕਰ।
ਸਹੀ ਹੈ। ਬਿੱਲ ਬਿੱਲ ਬਾਅਦ 'ਚ। Lahore ਪਹੁੰਚ ਗਏ ਆਪਾਂ ਵਿਕਾਸ ਭਾਜੀ ਹੋਣਾ ਦੇ ਦਫ਼ਤਰ, ਜਿਹੜਾ ਉਹਨਾਂ ਦਾ ਲਿੰਕਿੰਗ ਬਾਰਡਰ ਆ।
ਕੀ ਹੁਆ
ਦਫ਼ਤਰ 'ਚ ਆਪਾਂ 2-3 ਘੰਟੇ ਬੈਠੇ ਆ, ਫਰੈਸ਼ ਜੇ ਹੋ ਗਏ ਆ ਤੇ ਸੰਮੀ ਜੱਟ ਨੇ ਲੋਈ ਦਿੱਤੀ ਆ ਤੇ ਇੱਧਰ ਮਨਪ੍ਰੀਤ ਨੂੰ ਸ਼ਾਲ ਦਿੱਤਾ।
ਮੈਨੂੰ ਸ਼ਾਲ ਆਉਂਦੇ ਹੀ ਗਿਫਟ ਮਿਲ ਗਏ।
ਧੰਨਵਾਦ ਸੰਮੀ, ਕਿਉਂਕਿ ਸੰਮੀ ਨੇ ਨਾ ਠੰਡ ਲਵਾ ਲਈ ਆ, ਅੱਜ ਕੋਟੀ
ਭਾਈ
ਹਾਂ
ਪਾਈ ਆ।
ਮੈਂ ਕਿਹਾ ਮੈਨੂੰ ਠੰਡ ਲੱਗ ਗਈ ਆ, ਇਹਨਾਂ ਨੂੰ ਨਾ ਲੱਗੇ। ਇਹਨਾਂ ਨੂੰ ਆਉਂਦਿਆਂ ਨਾਲ ਹੀ ਚਾਦਰਾਂ ਪਵਾਤੀਆਂ ਨੇ ਇੱਥੇ।
ਆਹੋ, ਤੇ ਇਹਨੇ ਦਿੱਤੇ ਆ। ਧੰਨਵਾਦ ਭਰਾ ਤੇਰਾ।
ਸਮੀ ਆ ਜਾ ਤੇ ਰਾਣਾ ਸਾਹਿਬ ਨਾਲ ਆ ਜਾ।
ਤੇ ਹੁਣ ਆਪਾਂ ਚੱਲੇ ਆ ਡਿਨਰ ਕਰਨ।
ਹਾਂਜੀ ਠੀਕ ਹੈ। ਸਫਾ ਲੱਗੀ ਤੇ
ਚਲੋ ਜੀ,
ਬੇਟਾ,
ਮਿਹਰਬਾਨੀ।
ਮਿਹਰਬਾਨੀ।
ਇੱਕ ਰੈਸਟੋਰੈਂਟ 'ਚ ਪਹੁੰਚੇ ਹਾਂ ਤਬਾਕ, ਤੇ ਨਾਸਰ ਭਾਈ ਉਹ ਪਹੁੰਚ ਗਏ ਆ ਤੇ ਕੁਝ ਹੋਰ ਸੱਜਣ ਆਏ ਪਏ ਨੇ ਇੱਥੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ, ਠੀਕ ਠਾਕ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਅੱਛਾ, ਅਫਗਾਨਿਸਤਾਨ ਵਾਲਾ ਵੇਖਿਆ ਤੁਸੀਂ ਟੂਰ?
ਬਹੁਤ ਕੁਝ ਦੇਖਿਆ ਹਾਂ ਜੀ, ਪੂਰਾ ਜੀ ਤੁਹਾਡਾ, ਜਿੱਥੇ ਤੁਸੀਂ ਉੱਧਰ ਫਿਰਦੇ ਹੁੰਦੇ ਹੋ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਠੀਕ ਹੁਣ ਤੇ ਬਸ ਉਹੀ ਗਏ ਸੀ ਲੇਹ ਲਦਾਖ ਗਏ, ਉਸ ਤੋਂ ਬਾਅਦ ਹੁਣ ਇੱਥੇ ਹੀ ਆਏ ਆ। ਹਾਂਜੀ ਹਾਂਜੀ, ਪਿੰਡ ਹੀ ਸੀਗੇ। ਹਾਂਜੀ।
ਹੁਣ ਬ੍ਰੇਕ ਲਈ ਹੈ ਥੋੜੀ, ਮਤਲਬ ਦੋ।
Thank you, thank you.
ਜੀ।
ਹਾਂਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ USA।
ਠੀਕ ਹੈ, ਤੇ ਪੰਜਾਬ ਤੋਂ ਕਿੱਥੋਂ? ਆ ਜਾਣੀ ਆਵਾਜ਼ ਇੱਦੀ। ਠੀਕ ਹੈ ਜੀ। ਲੁਧਿਆਣਾ ਖਾਸ ਕਿ ਪਿੰਡ ਹੈ ਕੋਈ?
ਨਹੀਂ, ਕੈਲਪੁਰ ਆ ਸਾਡਾ, ਮੁੱਲਾਪੁਰ ਦੇ ਨਾਲ ਪਿੰਡ।
ਅੱਛਾ।
ਠੀਕ ਹੈ ਜੀ, ਠੀਕ
ਹੈ। ਸਾਰੇ ਇੱਕੋ ਜਗ੍ਹਾ ਤੋਂ ਆਏ?
ਅਸੀਂ ਨਹੀਂ, ਜਗਰਾਉਂ ਤੋਂ ਆਏ।
ਅੱਛਾ, ਜਗਰਾਉਂ ਤੋਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਫਰਾਂਸਿਸਕੋ ਰਹਿੰਦੇ ਆ।
ਓਕੇ।
ਠੀਕ ਹੈ, ਠੀਕ ਹੈ।
ਸਹੀ ਹੈ, ਸਹੀ ਹੈ। ਤੇ ਕਿੰਨੇ ਦਿਨ ਹੋ ਗਏ ਇੱਥੇ ਆਇਆਂ ਨੂੰ?
ਅੱਜ ਸਾਨੂੰ 6 ਦਿਨ ਹੋ ਗਏ।
ਸੰਡੇ ਦੇ ਆਏ ਹੋਏ।
ਓਕੇ, ਵਧੀਆ ਲੱਗਿਆ?
ਪੂਰਾ ਵਧੀਆ, ਇੱਥੇ ਦਾ ਨਜ਼ਾਰਾ
ਬਹੁਤ ਪਿਆਰ ਕਰਦੇ ਆ।
ਹਾਂਜੀ ਹਾਂਜੀ, ਸਹੀ ਗੱਲ ਹੈ।
ਬਹੁਤ ਪਿਆਰ ਕਰਦੇ ਆ, ਬਹੁਤ ਪਿਆਰ ਕਰਦੇ।
ਜੀ ਜੀ, ਸਹੀ ਹੈ।
ਹਾਂਜੀ ਹਾਂਜੀ, ਇਸ ਤਰ੍ਹਾਂ ਰਵਾਂਗੇ ਹਲੇ, ਅੱਜ ਹੀ ਆਏ ਤਾਂ ਰਵਾਂਗੇ।
ਹਾਂ, ਬਿਲਕੁਲ ਬਿਲਕੁਲ।
ਤੁਸੀਂ ਅੱਜ ਹੀ ਆਏ ਹੋ?
ਹਾਂਜੀ, ਅੱਜ ਹੀ ਆਏ ਅਸੀਂ।
ਅੱਛਾ ਅੱਛਾ।
ਹਾਂਜੀ, ਤੁਸੀਂ ਕਦੋਂ ਜਾਣਾ ਵਾਪਸ?
ਬੈਠੋ ਕੋਈ।
ਅਸੀਂ ਪਰਸੋਂ ਚਲੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਹਾਂਜੀ, ਕੋਈ ਨਾ, ਸ਼ੁਕਰੀਆ।
ਬੈਠੋ ਬੈਠੋ। ਡਿਨਰ ਖਤਮ ਹੋਣ ਤੋਂ ਬਾਅਦ ਚ ਸੰਮੀ ਆਪਣੀ ਡਿਊਟੀ ਤੇ। ਸੰਮੀ ਗਾਣਾ ਸੁਣਾ ਦੇ ਬਾ।
ਬਾਈ ਨਜ਼ਲਾ ਲੱਗਾ ਵਾ, ਕੋਸ਼ਿਸ਼ ਕਰਾਂਗੇ ਸੁਣਾ ਦਈਏ ਤੁਹਾਨੂੰ ਮਾੜਾ ਚੰਗਾ। ਮਹਿੰਗਾ ਏ ਹਾਸਾ ਤੇਰਾ ਸੂਰਜ ਦੀਏ ਜਾਈਏ ਨੀ, ਬਣ ਜਾ ਕੋਈ ਗੀਤ ਦਾ ਮੁਖੜਾ ਰੀਝਾਂ ਨਾਲ ਗਾਈਏ ਨੀ। ਮਹਿੰਗਾ ਏ ਹਾਸਾ ਤੇਰਾ ਨੀ, ਚੰਦਨ ਦੀ ਮਹਿਕ ਨੀ ਅੜੀਏ ਕੋਲੋਂ ਤੇਰੇ ਆਉਂਦੀ ਆ, ਸੁਰਮੇ ਦਾ ਸਾਪਿਆ ਬਣਦਾ ਅੱਖਾਂ ਵਿੱਚ ਪਾਉਂਦੀ ਆ, ਸੰਗ ਜਾਂਦੀ ਨੇੜੇ ਆ ਕੇ ਕਹਿਣਾ ਕੁਝ ਚਾਹੁੰਦੀ ਆ, ਮਾਰੇ ਜੇ ਆਵਾਜ਼ ਕਦੇ ਤੂੰ ਨੰਗੇ ਪੈਰੀ ਆਈਏ ਮਹਿੰਗਾ ਏ ਹਾਸਾ ਤੇਰਾ, ਮਹਿੰਗਾ ਏ ਹਾਸਾ ਤੇਰਾ, ਸੂਰਜ ਦੀਏ ਜਾਈਏ ਨੀ, ਬਣ ਜਾ ਕੋਈ ਗੀਤ ਦਾ ਮੁਖੜਾ, ਰੀਝਾਂ ਨਾਲ ਗਾਈਏ ਨੀ, ਮਹਿੰਗਾ ਏ ਹਾਸਾ ਤੇਰਾ ਨੀ।
ਹਾਏ ਹਾਏ। ਆਏ
ਤੋਬਾ ਤੇਰਾ ਰੰਗ ਨੀ ਪਰੀਏ, ਅੰਬਰਾਂ ਤੋਂ ਆਈ ਤੂੰ, ਮੋਰਾਂ ਨੂੰ ਤੋਰ ਹੀ ਭੁੱਲ ਗਈ, ਚੋਰੀ ਕਰ ਲਿਆਈ ਤੂੰ। ਸਾਡੇ ਜਿਹੀ ਜਨਤਾ ਕੁੜੀਏ ਫਿਕਰਾਂ ਵਿੱਚ ਪਾਈ ਤੂੰ, ਨਜ਼ਰਾਂ ਦੇ ਤੀਰ ਨੇ ਤਿੱਖੇ, ਕਿੱਦਾਂ ਬਚ ਜਾਈਏ ਨੀ, ਮਹਿੰਗਾ ਏ ਹਾਸਾ ਤੇਰਾ, ਮਹਿੰਗਾ ਏ ਹਾਸਾ ਤੇਰਾ, ਸੂਰਜ ਦੀਏ ਜਾਈਏ ਨੀ, ਬਣ ਜਾ ਕੋਈ ਗੀਤ ਦਾ ਮੁਖੜਾ, ਰੀਝਾਂ ਨਾਲ ਗਾਈਏ ਨੀ, ਮਹਿੰਗਾ ਏ ਹਾਸਾ ਤੇਰਾ ਨੀ। ਤੱਕ ਕੇ ਤੈਨੂੰ ਰੂਹ ਖਿੜ ਜਾਂਦੀ, ਬਣਦਾ ਕੋਈ ਗੀਤ ਕੁੜੇ, ਸਾਹਮਣੇ ਤੇਰੇ ਬੈਠੇ ਰੱਬ ਦੀ ਜ਼ਿੰਦਗੀ ਜਾਏ ਬੀਤ ਕੁੜੇ। ਜ਼ੁਲਫਾਂ ਦਾ ਰੰਗ ਸੁਨਹਿਰੀ ਹੁੰਦਾ ਜਿਵੇਂ ਸੋਨੇ ਦਾ, ਡਰਦਾ ਤੈਨੂੰ ਪੁੱਛਦਾ ਨਹੀਂ ਮੈਂ, ਲੱਗਦਾ ਡਰ ਖੋਨੇ ਦਾ। ਸਾਥ ਕੀ ਉਮਰ ਦਾ ਪਾਉਣਾ, ਜਨਮਾਂ ਦਾ ਪਾਈਏ ਨੀ, ਮਹਿੰਗਾ ਏ ਹਾਸਾ ਤੇਰਾ, ਮਹਿੰਗਾ ਏ ਹਾਸਾ ਤੇਰਾ, ਸੂਰਜ ਦੀਏ ਜਾਈਏ ਨੀ, ਬਣ ਜਾ ਕੋਈ ਗੀਤ ਦਾ ਮੁਖੜਾ, ਰੀਝਾਂ ਨਾਲ ਗਾਈਏ ਨੀ, ਮਹਿੰਗਾ ਏ ਹਾਸਾ ਤੇਰਾ ਨੀ।
ਕਿਆ ਬਾਤ ਆ, ਕਿਆ ਬਾਤ ਆ। ਰੋਟੀ ਪਾਣੀ ਖਾ ਕੇ ਆ ਗਏ ਅਸੀਂ ਵਾਪਸ ਤੇ ਥੋੜਾ ਜਿਹਾ ਗੇੜਾ ਵੀ ਲਾ ਕੇ ਆਏ ਹਾਂ Lahore ਦਾ। ਮੈਂ ਛੋਟਾ ਜਿਹਾ ਗੇੜਾ ਇਹ ਖੈਰ ਸੀਗਾ ਕਨਾਲ ਰੋਡ ਦੇ ਕੰਢੇ ਕੰਢੇ।
ਹਾਂਜੀ। ਹਾਂਜੀ।
ਤੇ ਬਸ ਹੁਣ ਇਹ ਵੀਡੀਓ ਨੂੰ ਆਪਾਂ ਖਤਮ ਕਰਦੇ ਹਾਂ। ਬਾਕੀ ਇਸ ਵਾਰ ਹਾਂ ਵੀ ਜਿਹੜਾ ਸਾਡੇ ਲਈ ਵੀ ਨਵਾਂ ਹੋਵੇ, ਤੁਹਾਡੇ ਲਈ ਵੀ ਨਵਾਂ ਹੋਵੇ, ਉਹ ਚੀਜ਼ਾਂ ਆਪਾਂ ਵੇਖਣੀਆਂ।
ਕੁਛ ਨਵਾਂ ਤੇ ਤੁਹਾਡੇ ਲਈ ਵੀ ਨਵਾਂ ਹੋਵੇ। ਹੂੰ।
ਤੇ ਬਸ ਪਹਿਲਾਂ ਸ਼ੁਰੂਆਤ ਧਾਰਮਿਕ ਜਿਹੜੇ ਆਪਣੇ ਗੁਰਦੁਆਰਾ ਸਾਹਿਬਾਨ ਨੇ ਉਹਨਾਂ ਦੇ ਦਰਸ਼ਨ ਕਰਨੇ ਆ ਤੇ ਫਿਰ ਬਾਅਦ 'ਚ ਫਿਰ ਜਿੰਨੀਆਂ ਵੀ ਹੋਰ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਅਸੀਂ ਸੋਚੀਆਂ ਪਈਆਂ ਵੀ ਤੁਹਾਨੂੰ ਵਿਖਾਉਣੀਆਂ, ਵਿਖਾਵਾਂਗੇ।
ਗੁਰੂ ਘਰਾਂ ਦੇ ਦਰਸ਼ਨ ਕਰਾਂਗੇ। ਹਾਂਜੀ।
ਤੇ
ਸਾਡੇ ਇਸ ਲਹਿੰਦੇ ਪੰਜਾਬ ਦੇ ਸਫ਼ਰ ਨਾਲ ਜੁੜੇ ਰਹੋ।
ਹਾਂਜੀ, ਤੇ ਜੀ ਬਿਲਕੁਲ, ਹਾਂ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਜਿੱਦਾਂ ਦਾ ਮਰਜ਼ੀ, ਕੋਈ ਨੁਕਸ ਆ ਉਹ ਵੀ ਜ਼ਰੂਰ ਦੱਸੋ ਸਾਨੂੰ ਤਾਂ ਕਿ ਅਸੀਂ ਉਹਦਾ ਸੁਧਾਰ ਕਰ ਸਕੀਏ।
ਤੇ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਓ। ਹਾਂ, ਜੇ ਚੰਗਾ ਲੱਗਦਾ ਤਾਂ ਉਹ ਵੀ ਜ਼ਰੂਰ ਦੱਸਿਓ।
ਤੇ ਹਾਂ ਉਹਦੇ ਲਈ ਵੀ ਹੱਲਾਸ਼ੇਰੀ ਜ਼ਰੂਰ ਦਿਓ ਤੇ ਜਿੱਦਾਂ ਦੇ ਵੀ ਤੁਹਾਡੇ ਸੁਝਾਅ ਨੇ ਸਾਡੇ ਸਿਰ ਮੱਥੇ ਆ। ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੇ ਹਾਲੇ ਤੱਕ ਨਹੀਂ ਕੀਤਾ ਹੋਇਆ। ਤੇ ਠੀਕ ਆ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ।
ਤੇ ਇਸ ਵੀਡੀਓ ਨੂੰ ਆਪਾਂ ਹੁਣ ਇੱਥੇ ਹੀ ਖਤਮ ਕਰਦੇ ਹਾਂ।
ਹਾਂਜੀ, Bye bye.
Bye bye.